ਸੱਚੇ ਦਰਬਾਰ ਕੀ ਜੈ। ਸਖੀ ਸੁਲਤਾਨ ਦਾ। ਬੋਲ ਸੱਚੇ ਦਰਬਾਰ ਕੀ ਜੈ। ਪੀਰ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਬੋਲੇ ਸੋ ਨਿਹਾਲ। ਹੁਣ ਸਾਰੀ ਸੰਗਤ ਨੇ ਲੰਗਰ ਛਕ ਕੇ ਜਾਣਾ, ਜਿਹਨਾਂ ਨਹੀਂ ਛਕਿਆ, ਹਾਜ਼ਰੀ ਲੱਗ ਗਈ ਆ। ਇਹ ਮੈਂ ਲਾਈਵ ਪਾਊਂਗਾ, ਸਾਰੀ ਸੰਗਤ ਦੇਖੋ। ਇਹ ਮੇਲਾ ਜਿਹੜਾ ਪਹਿਲੋਂ ਇਸ ਦਿਨ ਲੱਗਦਾ ਹੁੰਦਾ ਸੀ। ਹੁਣ ਸਾਲ 'ਚ ਦੋ ਵਾਰ ਚਾਦਰ ਚੜ੍ਹਦੀ ਹੈ, ਕੱਤਕ ਮਹੀਨੇ ਦੇ ਵੱਡੇ ਮੇਲੇ ਵੀ। ਉਹਦੇ ਵਿੱਚ ਲਿਖਿਆ, ਕਿਤਾਬ 'ਚ ਮੈਂ ਲਾਈਵ ਪਾਊਂਗਾ, ਲਿਖਿਆ ਆ ਵੀ ਮੇਲੇ ਵਾਲੇ ਦਿਨ 24 ਘੰਟੇ 'ਚ ਮੀਂਹ ਪਊਗਾ। ਉਹ ਪਿਆ ਜੇ। ਤੇ ਨਾਲ ਇਹ ਲਿਖਿਆ ਆ, ਕਿਤਾਬ ਇੱਥੇ ਪਈ ਆ, ਇੱਥੇ ਕਿਤਾਬ ਦੇਖ, ਇੱਥੇ ਪਈ ਹੈ ਹੈ ਪਈ ਬਾਬੇ ਨਾਨਕ ਦੀ ਫੋਟੋ, ਕੱਢ ਦੇਖੋ, ਦੇਖ। ਕਿਤਾਬ ਦੇ ਵਿੱਚ ਬਚਨ ਮੈਂ ਲਾਈਵ ਪਾਊਂ, ਉਹਦੇ ਵਿੱਚ ਲਿਖਿਆ, 86 ਬਚਨ ਲਿਖਾਏ ਸਰਕਾਰ ਨੇ, ਉਹਦੇ ਵਿੱਚ ਮੇਲੇ ਦਾ ਬਚਨ ਆਉਂਦਾ। ਸਾਲ 'ਚ ਦੋ ਵਾਰ ਮੇਲਾ ਲੱਗਿਆ ਕਰੂਗਾ। ਇੱਕ ਉਹ ਬਾਬੇ ਨਾਨਕ ਦੀ ਫੋਟੋ ਉੱਤੇ ਹਾਂ ਹੀ ਆ, ਉਹ ਇਹ ਹੀ ਆ। ਇਹ ਮੈਂ ਨਾ ਲਾਈਵ ਪਾਊਂਗਾ, ਫੇਰ ਦੇਖਿਓ। ਇਹਦੇ ਵਿੱਚ ਨਾ 11ਵਾਂ, ਇਹਦੇ ਵਿੱਚ 86 ਬਚਨ ਲਿਖੇ, 86 ਪੀਰਾਂ ਨੇ ਲਿਖਾਏ ਆ ਕਿ ਸਾਡਾ ਏਦਾਂ ਚੱਲੂਗਾ। ਇਹਦੇ ਵਿੱਚ ਨਾ 11ਵਾਂ ਬਚਨ ਆਉਂਦਾ, ਮੈਂ ਪਾਊਂਗਾ ਤੇ ਫੇਰ ਦੇਖਿਓ। ਉਹਦੇ ਵਿੱਚ ਲਿਖਿਆ 24 ਘੰਟੇ ਮੀਂਹ ਪਊਗਾ। ਇੱਕ ਕਿਤਾਬ ਹੋਰ ਫੜੋ ਯਾਰ, ਇਹ ਠੀਕ ਨਹੀਂ ਹੈਗੀ। ਉਹ ਕਿਤਾਬ ਦੀ ਫੋਟੋ ਸਟੇਟ ਵੀ ਹੈਗੀ ਆ। ਹੋਰ ਦੇਖੋ, ਇੱਧਰ ਇੱਕ ਕਿਤਾਬ ਹੋਰ ਵੀ ਹੈਗੀ ਆ। ਉਹਦੇ ਵਿੱਚ 11ਵਾਂ ਬਚਨ ਆਉਂਦਾ।
ਚਲੋ ਸੰਗਤ ਜੀ, ਮੱਥਾ ਟੇਕ ਕੇ ਅੱਗੇ ਚਲੀ ਚਲੋ ਅੱਗੇ।
ਆਹੋ, ਛਕੋ ਲੰਗਰ ਸਾਰੇ। ਮੈਂ ਉਹ ਪਾ ਦੂੰਗਾ, ਪਵਾ ਕੇ ਸਾਰੇ ਦੇਖਿਓ। ਜਾਓ ਸ਼ਾਬਾਸ਼।
ਜੈਕਾਰਾ ਘੋੜੀਆਂ ਵਾਲੀ ਸਰਕਾਰ ਦਾ। ਜੋ ਜੈਕਾਰਾ ਬੁਲਾਏਗਾ ਸੋ ਨਿਹਾਲ ਹੋ ਜਾਏਗਾ।
ਜਾਓ ਲੰਗਰ ਛਕੋ। ਲੰਗਰ ਛਕ ਕੇ ਜਿਹੜਾ ਕਿਸੇ ਨੇ ਲੰਗਰ ਤੋਂ ਬਿਨਾਂ ਨਹੀਂ ਜਾਣਾ। ਹਾਜ਼ਰੀ ਲੱਗ ਗਈ ਆ, ਲੰਗਰ ਸਾਰੀ ਸੰਗਤ ਛਕ ਕੇ ਜਾਇਓ। ਕਿਰਪਾ, ਕਿਰਪਾ। ਚਲੋ ਲੰਗਰ ਛਕੋ।